ਤੇ
ਤੇਰੇ ਕਹਿਣ ਤੇ ਦੇਖ ਲਾ ਸਾਰੀ ਦੁਨੀਆ ਇੱਧਰ ਆ ਗਈ ਆ।
ਮੇਰੇ ਕਹਿਣ ਤੇ ਥੋੜਾ ਹੀ, ਮੈਂ ਤੇ ਇੰਨੀ ਸਲਾਹ ਦਿੱਤੀ ਵੀ ਹੈ। ਜਿਹੜਾ ਸਾਰਾ ਤੁਹਾਨੂੰ ਮੈਂ ਖਰਚਾ ਦੱਸਿਆ, ਯਾਨੀ ਕਿ ਆਪਣਾ ਟ੍ਰੇਨ ਦੀ ਟਿਕਟ ਹੋ ਗਈ 700 ਰੁਪਏ ਦੀ ਆਪਣੀ ਟਿਕਟ ਲਾ ਲਓ ਸਲੀਪਰ ਦੀ।
ਇਦਾਂ ਲੱਗਦਾ ਜਿੱਦਾਂ ਪੂਰੀ ਫੈਮਿਲੀ ਯੂਪੀ ਨੂੰ ਚੱਲੀ ਹੁੰਦੀ ਆ।
ਜਾਂ ਆਪਾਂ 10 ਜਣੇ ਵੀ ਇੱਕ ਰੂਮ ਦੇ ਵਿੱਚ ਸੈਟਲ ਹੋ ਸਕਦੇ ਹਾਂ ਤੇ 400 ਰੁਪਏ ਜਿਹੜਾ ਕਿਰਾਇਆ ਹੈਗਾ ਉਹ ਰੂਮ ਦਾ ਹੈਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਵਾਪਸੀ ਕਰਨ ਲੱਗੇ ਆ ਜੀ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ। ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਸਾਡੇ ਵਲੌਗ ਦੇਖੇ ਤੇ ਉਹਨਾਂ ਦੇ ਵਿੱਚ ਅਸੀਂ ਤੁਹਾਨੂੰ ਜਿੰਨੇ ਵੀ ਗੁਰਦੁਆਰਾ ਸਾਹਿਬ ਸੀਗੇ ਸਾਰੇ ਗੁਰਦੁਆਰਾ ਸਾਹਿਬ ਘੁਮਾਏ, ਉਹਨਾਂ ਦਾ ਇਤਿਹਾਸ ਦੱਸਿਆ। ਤੇ ਅੱਜ ਦਾ ਇਹ ਜਿਹੜਾ ਵਲੌਗ ਹੈ ਸਾਡਾ ਵਾਪਸੀ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਤੁਹਾਨੂੰ ਅਸੀਂ ਜਿੰਨਾ ਵੀ ਸਾਡਾ ਖਰਚਾ ਹੋਇਆ, ਕੀ ਰੂਮ ਦਾ ਰੈਂਟ ਹੈ, ਕਿਸ ਤਰ੍ਹਾਂ ਸਾਰਾ ਪ੍ਰੋਸੈਸ ਰਹਿੰਦਾ ਹੈ, ਰੂਮ ਕਿੱਦਾਂ ਮਿਲਦਾ ਆ, ਆਪਾਂ ਆਉਣਾ ਕਿੱਦਾਂ ਆ, ਟ੍ਰੇਨ ਦਾ ਕੀ ਖਰਚਾ ਆ, ਯਾਨੀ ਕਿ ਕੁੱਲ ਮਿਲਾ ਕੇ ਜੋ ਵੀ ਅਸੀਂ ਕੀਤਾ ਹੈ, ਜਿੰਨਾ ਵੀ ਖਰਚਾ ਹੋਇਆ, ਸਾਰਾ ਐਕਸਪੈਂਸ ਤੁਹਾਨੂੰ ਦੱਸਾਂਗੇ ਤੇ ਨਾਲ ਦੀ ਨਾਲ ਜਿਹੜਾ ਵਾਪਸੀ ਦੀ ਸਾਡੀ ਜਰਨੀ ਰਹਿ ਗਈ ਉਹ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਸ ਤਰ੍ਹਾਂ ਕਿ ਤੁਸੀਂ ਸਾਡਾ ਇਹ ਵਲੌਗ ਦੇਖਿਆ ਹੋਊਗਾ, ਜਦੋਂ ਅਸੀਂ ਰਾਤ ਨੂੰ ਇੱਥੇ ਪਹੁੰਚੇ ਸੀ ਤਾਂ ਸਾਨੂੰ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਆਪਣੀਆਂ ਫ੍ਰੀ ਬੱਸਿਸ ਸਰਵਿਸ ਨੇ ਉਹਨਾਂ ਦੇ ਰਾਹੀਂ ਹੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਸੀ। ਤੇ ਅੱਜ ਵੀ ਜਿਹੜੀ ਫ੍ਰੀ ਬੱਸ ਸਰਵਿਸ ਹੈ ਉਹ ਸਾਹਮਣੇ ਲੱਗੀ ਹੋਈ ਹੈ ਤੇ ਉਸੇ ਬੱਸ ਦੇ ਵਿੱਚ ਹੀ ਅਸੀਂ ਰੇਲਵੇ ਸਟੇਸ਼ਨ ਤੱਕ ਜਾਵਾਂਗੇ। ਤੇ ਇੱਧਰ ਸਾਡੀ ਬੈਕ ਸਾਈਡ ਸਰਾਂ ਰਹਿ ਗਈ ਜੀ, ਇਸ ਸਰਾਂ ਦੇ ਵਿੱਚ ਅਸੀਂ ਰੁਕੇ ਹੋਏ ਸੀ, ਸੰਤ ਬਾਬਾ ਨਿਧਾਨ ਸਿੰਘ ਜੀ NRI ਸਰਾਂ। ਤੇ ਹੁਣ ਜਿਹੜਾ ਸਾਡਾ ਸਮਾਨ ਹੈ, ਆਪਾਂ ਕਿੰਨੇ ਬੈਗ ਲਿਆਏ ਸੀ?
ਆਪਾਂ ਲਿਆਏ ਸੀਗੇ ਹਰ ਇੱਕ ਬੰਦੇ ਕੋਲ ਇੱਕ ਇੱਕ ਦੋ ਦੋ ਬੈਗ ਸੀਗੇ।
ਇੱਕ ਇੱਕ ਬੈਗ ਸੀ ਤੇ ਹੁਣ ਹਰ ਇੱਕ ਇੱਕ ਬੰਦੇ ਕੋਲ ਦੋ ਦੋ ਬੈਗ ਨੇ। ਬੀਬੀਆਂ ਨੇ ਸਮਾਨ ਹੀ ਇੰਨਾ ਖਰੀਦ ਲਿਆ।
ਨਹੀਂ, ਜਿਹੜੀਆਂ ਚਾਰ ਬੀਬੀ ਦੋ ਦੂਜੀਆਂ ਗਿੱਲ ਬਾਈ ਆਈਆਂ ਤਿੰਨ ਬੀਬੀਆਂ ਤੇ ਗਿੱਲ ਬਾਈ, ਉਹਨਾਂ ਕੋਲ 10 ਬੈਗ ਆ, ਆਪਣੇ ਕੋਲ ਹੈਗੇ 7 ਬੈਗ, 17 ਬੈਗ ਹੋ ਗਏ ਜੀ।
ਹਾਂ ਹਾਂ, ਜਿਹੜੇ ਸਾਡੇ ਨਾਲ ਚਾਰ ਬੰਦੇ ਦੂਜੇ ਆ ਉਹਨਾਂ ਕੋਲ 10 ਬੈਗ ਆ ਤੇ ਸਾਡੇ ਕੋਲ ਲਗਭਗ 7 ਬੈਗ ਆ। ਯਾਨੀ ਕਿ ਸਾਡੇ ਕੋਲ ਅਸੀਂ 8 ਬੰਦੇ ਸੀ ਤੇ 8 ਬੈਗ ਸੀਗੇ, ਹਨਾ, ਤੇ ਹੁਣ ਡਬਲ ਹੋ ਗਏ, ਹੁਣ ਅਸੀਂ ਬੈਗ ਡਬਲ ਕਰ ਲਏ।
17 17 ਬੈਗ ਹੋ ਗਏ।
ਸਮਾਨ ਹੀ ਬਜਟ ਵੀ ਦੱਸਾਂਗੇ, ਬਜਟ ਦੱਸਾਂਗੇ ਜੇ ਤਾਂ ਤੁਸੀਂ ਬੀਬੀਆਂ ਨੂੰ ਲੈ ਕੇ ਆਉਣਾ ਆ ਤਾਂ ਫੇਰ ਤਾਂ ਪੈਸੇ ਲੈ ਕੇ ਆਓ ਖੁੱਲ੍ਹੇ।
ਬਜਟ ਦੱਸ ਦੇ ਬੰਦਿਆਂ ਨੂੰ, ਫੇਰ ਜ਼ਿਆਦਾ ਖੁੱਲਾ ਲੈ ਕੇ ਆਓ।
ਤੇ ਜੇ ਤੁਸੀਂ ਆਪ ਆਉਣਾ ਹੈ, ਹਨਾ, ਵੀ ਮੁੰਡਿਆਂ ਮੁੰਡਿਆਂ ਨੇ ਜਾਂ ਬੰਦਿਆਂ ਬੰਦਿਆਂ ਨੇ, ਫਿਰ ਆਪਣਾ ਹਿਸਾਬ ਦਾ ਹੀ ਬਜਟ ਆ, ਕਿਉਂਕਿ ਬੀਬੀਆਂ ਕਰਦੀਆਂ ਭਾਈ ਖਰਚਾ ਖੁੱਲ੍ਹਾ, ਐਨ ਜਿੰਨੇ ਲਿਆਂਦੇ ਆ ਉਨੇ ਉਹਨਾਂ ਨੇ ਉਡਾ ਕੇ ਹੀ ਜਾਣੇ ਆ, ਵੀ ਹਾਂ ਵੀ ਇੰਨੇ ਹੈਗੇ ਆ ਇਹ ਵੀ ਉਡਾ ਹੀ ਦਈਏ। ਤੇ ਆਹ ਸਾਡੀ ਬੱਸ ਖੜ੍ਹੀ ਆ ਜੀ, ਇਸ ਬੱਸ ਦੇ ਵਿੱਚ ਜਿਹੜਾ ਆ ਅਸੀਂ ਰੇਲਵੇ ਸਟੇਸ਼ਨ ਤੱਕ ਜਾਵਾਂਗੇ।
ਬਿਲਕੁਲ ਠੀਕ।
ਤੇ ਹੁਣ ਮਾੜਾ ਜਿਹਾ ਸਮਾਨ ਸਮੂਨ ਲਿਆਈਏ ਅੰਦਰੋਂ ਚੱਕ ਕੇ ਬੈਗ ਬੂਗ, ਤੇ ਬੈਗ ਲਿਆ ਕੇ ਅਸੀਂ ਵਿੱਚ ਰੱਖੀਏ ਕਿਉਂਕਿ ਸੀਟਾਂ ਬੁੱਕ ਹੋ ਗਈਆਂ, ਫਿਰ ਆਪਾਂ ਨੂੰ ਵੇਟ ਕਰਨੀ ਪੈਣੀ ਹੈ। ਤੇ 11:30 ਵਜੇ ਸਾਡੀ ਵਾਪਸੀ ਦੀ ਟ੍ਰੇਨ ਆ ਤੇ ਆਓ ਚੱਲਦੇ ਆ ਫਿਰ ਨਾਲ ਦੀ ਨਾਲ ਤੁਹਾਨੂੰ ਜਿਹੜਾ ਐਕਸਪੈਂਸ ਆ ਸਾਰਾ ਦੱਸਾਂਗੇ, ਕਿਸ ਤਰ੍ਹਾਂ ਕੀ ਸਿਸਟਮ ਹੈ, ਕਿੰਨਾ ਕੁ ਖਰਚਾ ਸਾਡਾ ਆਇਆ ਹੈ। ਠੀਕ ਹੈ ਜੀ। ਬੱਲੇ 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 ਬੱਲੇ, ਆਹ ਦੇਖੋ ਜੀ, ਲਿਆਂਦੇ ਕਿੰਨੇ ਬੈਗ ਸੀ, ਐਦਾਂ ਲੱਗਦਾ ਕਿ ਨਹੀਂ ਹੋਣਗੇ 15-20 ਜਣੇ ਹਨਾ।
ਏਦਾਂ ਲੱਗਦਾ ਜਿੱਦਾਂ ਪੂਰੀ ਫੈਮਿਲੀ ਯੂਪੀ ਨੂੰ ਚੱਲੀ ਹੁੰਦੀ ਆ।
ਪੂਰੀ ਫੈਮਿਲੀ ਯੂਪੀ ਨੂੰ ਚੱਲੀ ਜਾਂਦੀ। ਯੂਪੀ ਛੱਡ ਵੀ ਇੱਕ ਕੈਨੇਡਾ ਦੀ ਤਿਆਰੀ ਕਰੀ ਫਿਰਦੇ ਹੁੰਦੇ ਆ ਵੀ ਆਹ ਛੋਟੇ ਵੱਡੇ ਬੈਗ ਲੱਭੇ ਨਹੀਂ, ਛੋਟੇ ਬੈਗਾਂ 'ਚ ਪਾ ਲਿਆ। ਮੈਂ ਕਿਹਾ ਇੰਨਾ ਸਮਾਨ ਗਿੱਲ ਸਾਹਿਬ, ਉਹ ਆਹ ਬੰਦੇ ਦੇ ਜ਼ਿਆਦੇ ਬੈਗ ਆ। ਗਿੱਲ, ਉਹ ਗਿੱਲ ਹੁਣ ਇਹਨੂੰ ਵੇਖਦਾ, ਹੁਣ ਵੇਖਦਾ, ਹੁਣ ਇਹਨੂੰ ਵੇਖਦਾ ਨਹੀਂ।
ਆ ਬਾਈ ਕੋ 10 ਬੈਗ ਆ, ਕਬੀਲਦਾਰੀ ਵਾਲੇ ਬੰਦਾ।
ਦੇਖ ਮਾੜਾ ਦੇਖ ਇਹਨੂੰ, ਆ ਇੰਨਾ ਸਮਾਨ ਹੈ।
ਇਹ ਬਾਈ ਫਿਰ ਤੈਨੂੰ ਪਤਾ ਆਪਣਾ ਧੰਦਾ ਆਪਾਂ ਉਹ ਦੂਜਾ ਸਿਸਟਮ ਜਿਹਾ ਕਰ
ਕਬੀਲਦਾਰ ਬੰਦੇ ਫਿਰ।
ਮਾਤਾ ਕਿੰਨੇ ਬੈਗ ਆ ਤੁਹਾਡੇ?
ਲੈਣਾ।
ਪਤਾ ਹੀ ਨਹੀਂ। ਮਾਤਾ ਤੁਹਾਡੇ ਦੋ, ਤੁਹਾਡੇ ਤਿੰਨ, ਤਿੰਨ ਬੈਗ। ਬੈਗ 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 ਹੀ ਨਹੀਂ ਲੱਭਦੇ ਪਏ। ਆ ਹਾਲ ਹੀ ਦੇਖ ਲਓ ਇੰਨੇ। ਮਾਤਾ ਆਪਣੇ ਕਿੰਨੇ ਬੈਗ ਆ? ਆਪਣੇ ਤਿੰਨ ਬੈਗ ਆ। ਤੁਹਾਡੇ
ਸਾਡੇ ਵੀ ਦੋ ਜਣਿਆਂ ਦੇ ਤਿੰਨ।
ਤਿੰਨ, ਤਿੰਨ, ਹਰ ਇੱਕ ਬੰਦੇ ਦੇ ਤਿੰਨ ਤਿੰਨ ਬੈਗ ਆ ਯਾਰ। ਆਹ ਦੇਖ ਲਓ, ਬੁਰਾ ਹਾਲ। ਵਾਹ ਜੀ ਵਾਹ। ਮੈਂ ਕਹਿੰਦਾ ਤੁਹਾਨੂੰ ਮੈਂ ਪਹਿਲਾਂ ਹੀ ਕਹਿਣਾ ਵੀ ਜੇ ਬੀਬੀਆਂ ਆਈਆਂ ਤੇ ਖਰਚਾ ਵਧੂਗਾ, ਠੀਕ ਆ।
ਨਹੀਂ ਤਾਂ ਨਾ ਹੀ ਲੱਗਿਓ।
ਹਾਂ, ਬੀਬੀਆਂ ਨੂੰ ਨਾ ਹੈਂ। ਚਲੋ ਜੀ ਚਲੋ। ਤੇ ਲਓ ਜੀ ਹੁਣ ਕਰਨ ਲੱਗਿਆ ਵਾਪਸੀ ਤੇ ਨਾਲ ਸਾਡੇ ਪਿੰਡ ਦੀ ਸੰਗਤ ਮਿਲੀ ਆ। ਕਿੰਨੇ ਜਾਣੇ ਆ ਜੀ ਆਪਾਂ ਫਿਰ?
ਆਪਾਂ 13 ਜਣੇ।
13 ਜਾਣੇ ਆ। 13 ਜਾਣੇ ਦੇ ਬੈਗ ਦੇਖ ਲਓ ਜੀ, ਇੰਨੇ ਬੈਗ ਆ। ਤੇ ਸਾਡੇ ਬੈਗ ਤੁਹਾਨੂੰ ਦਿਖਾਏ ਸੀ। ਬਾਕੀ ਸੰਗਤ ਉੱਧਰ ਬੈਠੀ ਆ ਆਪਣੀ, ਬਾਕੀ ਸੰਗਤ ਉੱਧਰ ਬੈਠੀ ਆ। ਤੇ ਜਿਹੜਾ ਕਮਰਾ ਆਪਾਂ ਲਿਆ ਸੀ ਉਹ ਚਾਬੀ ਆਪਾਂ ਇਹਨਾਂ ਨੂੰ ਦਵਾਤੀ ਆ ਹੁਣ। ਤੇ ਹੁਣ ਚੱਲਦੇ ਆ ਜੀ ਵਾਪਸ। ਵਾਪਸੀ ਕਿੱਦਣ ਕਰਨੀ ਫਿਰ ਤੁਸੀਂ?
ਸਾਡੀ ਵਾਪਸੀ ਹੈਗੀ ਆ 27 ਤਰੀਕ ਦੀ।
27 ਤਰੀਕ ਹੋਲਾ ਮਹੱਲਾ ਦੇਖ ਕੇ ਆਓਗੇ? ਸਾਡਾ ਹੋਲਾ ਮਹੱਲਾ ਰਹਿ ਗਿਆ, ਅਸੀਂ ਟਿਕਟਾਂ ਪਹਿਲਾਂ ਕਰਾ ਲਈਆਂ ਸੀ ਨਾ ਤਾਂ ਕਰਕੇ। ਤੇ ਬਾਕੀ ਸੰਗਤ ਇੱਧਰ ਬੈਠੀ ਹੈ ਜੀ। ਚੰਗਾ ਜੀ, ਚੱਲਦੇ ਆ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਡੀ ਟ੍ਰੇਨ ਆਈ 11:30 ਵਜੇ, ਠੀਕ ਹੈ ਜੀ। ਤੇ ਲਓ ਜੀ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ। ਹਲੇ ਸਾਡੀ ਟ੍ਰੇਨ ਆਈ ਨਹੀਂ ਹੈਗੀ, ਇਹ ਕੋਈ ਹੋਰ ਟ੍ਰੇਨ ਲੱਗੀ ਆ। ਆਹ ਬੈਠੀਆਂ ਨੇ ਸੰਗਤਾਂ ਡੇਰੇ ਲਾ ਕੇ, ਬੈਗਾਂ ਦਾ ਲਾਇਆ ਹੋਇਆ ਢੇਰ। ਆਉਂਦੀ ਆ ਟ੍ਰੇਨ ਥੋੜ੍ਹੀ ਦੇਰ ਤੱਕ ਤੇ ਫਿਰ ਆਪਾਂ ਟ੍ਰੇਨ ਦੇ ਵਿੱਚ ਬਹਿੰਦੇ ਆ ਤੇ ਜਿਹੜਾ ਅੱਗੇ ਦਾ ਸਫ਼ਰ ਆ ਉਹ ਸ਼ੁਰੂ ਕਰਦੇ ਆ। ਵਾਪਸੀ ਦਾ ਆਪਣਾ ਸਫ਼ਰ ਰਹਿਣ ਵਾਲਾ ਹੈ ਜੀ Hazur sahib ਟੂ ਜਾਖਲ। ਤੇ ਬਾਕੀ ਜੋ ਵੀ ਐਕਸਪੈਂਸ ਹੈ, ਰੂਮ ਹੈ, ਉਹ ਕਿਸ ਤਰ੍ਹਾਂ ਆ, ਸਾਰਾ ਕੁਝ ਤੁਹਾਨੂੰ ਅਸੀਂ ਟ੍ਰੇਨ ਦੇ ਵਿੱਚ ਜਾਂਦੇ ਹੋਏ ਦੱਸਾਂਗੇ। ਤੇ ਮਿਲਦੇ ਆ ਜੀ ਹੁਣ ਜਦੋਂ ਟ੍ਰੇਨ ਆਉਂਦੀ ਆ।
ਸਾਰੇ ਨੇ ਭਾਈ, ਸਾਰੇ ਨੇ ਚੈੱਕ ਕਰਾ ਗਜੋੜਾ ਖਾਲਸਾ ਜੀ, ਸਾਰੇ ਬੋਲੋ ਭਾਈ।
ਇਹ ਸੱਚਖੰਡ ਐਕਸਪ੍ਰੈਸ ਜਾ ਰਹੀ ਹੈ ਜੀ ਤੇ ਉਹਨੂੰ ਜਿਹੜੀ ਰਵਾਨਗੀ ਦਿੱਤੀ ਜਾਂਦੀ ਹੈ ਕੁਝ ਇਸ ਤਰੀਕੇ ਨਾਲ ਦਿੱਤੀ ਜਾਂਦੀ ਹੈ, ਜੈਕਾਰਿਆਂ ਦੀ ਗੂੰਜ ਦੇ ਨਾਲ ਸਾਰਾ ਜਿਹੜਾ ਸਟੇਸ਼ਨ ਹੈ ਉਹ ਗੂੰਜ ਰਿਹਾ ਆ।
ਆ ਜਲਦੀ ਲੈ ਕੇ ਮੁੜੇ ਜਲਦੀ, ਅਸੀਂ ਬਹੁਤ ਲੇਟ ਹੋ ਰਹੇ ਹਾਂ, ਅੱਗੇ ਹੀ ਘਰੇ ਜਾਣਾ ਸੀ। ਆ ਡੱਬਾ ਆਪਣੀ ਟ੍ਰੇਨ ਲੈਣ।
ਲਿਆਉਂਦਾ ਮੈਨੂੰ ਕਹਿ ਕੇ ਗਿਆ, ਕਹਿੰਦਾ ਆ ਗਿਆ ਬਸ।
ਕਹਿ ਕੇ ਗਿਆ, ਫੋਨ ਕੀਤਾ ਸੀ। ਸ਼ਾਬਾਸ਼। ਤੇ
ਤੇਰੇ ਕਹਿਣ ਤੇ ਦੇਖ ਲਾ ਸਾਰੀ ਦੁਨੀਆ ਇੱਧਰ ਆ ਗਈ ਆ।
ਮੇਰੇ ਕਹਿਣ ਤੇ ਥੋੜਾ ਹੀ, ਮੈਂ ਤੇ ਇੰਨੀ ਸਲਾਹ ਦਿੱਤੀ ਵੀ ਇੱਧਰ S1 ਲਿਖਿਆ ਹੋਇਆ ਜਿੱਦਾਂ ਹਨਾ, ਉਹਦੇ ਹਿਸਾਬ ਨਾਲ ਆਪਣਾ ਪਹੁੰਚ ਜਾਓ ਤੁਸੀਂ।
ਓਏ ਮਨਦੀਪ ਉਰਾ ਆ ਜਾਓ ਯਾਰ, ਇੱਕ ਜਣਾ।
ਮੈਂ ਤੇ ਸਲਾਹ ਚੱਜ ਦੀ ਦਿੱਤੀ ਆ। ਹੈ ਅਮਨ, ਮੈਂ ਕਹਿੰਦਾ ਆ, ਮੈਂ ਕਿਹਾ ਮੈਂ ਤਾਂ ਸਲਾਹ ਚੱਜ ਦੀ ਦਿੱਤੀ ਆ ਵੀ ਆ ਜਿਹੜੇ ਉੱਪਰ ਨੰਬਰ ਲੱਗੇ ਆ, ਆ ਜਿਹੜੇ ਇਹਨਾਂ ਦੇ ਹਿਸਾਬ ਨਾਲ ਖੜ ਜਾਓ ਵੀ ਆਪਣਾ ਆਪਣਾ ਡੱਬਾ ਦੇਖ ਕੇ ਖੜ ਜਾਓ।
ਆਹ ਲਿਫਟ ਆ ਗਈ ਤੇ ਤੂੰ ਕਹਿੰਦਾ ਹੈ ਨਹੀਂ, ਉਹ ਦੇ ਲਾ। ਆ ਨਿਗਾਹ ਆਹ ਲਿਫਟ ਆ ਗਈ, ਦੇ ਲਾ, ਤੂੰ ਕਹਿੰਦਾ ਹੈ ਹੀ ਨਹੀਂ।
ਹੈਗੀ ਆ ਵੀਰੇ, ਮੈਂ ਕਿਹਾ ਮੈਂ ਚੱਜ ਦੀ ਸਲਾਹ ਦਿੱਤੀ ਵੀ ਆਪਣਾ ਆਪਣਾ ਡੱਬਾ ਦੇਖ ਕੇ ਇਹਦੇ ਹਿਸਾਬ ਨਾਲ ਖੜ ਜਾਓ ਹਨਾ, ਕਾਹਨੂੰ ਖੱਜਲ ਖਵਾਰ ਹੋਣਾ ਆ, ਉੱਥੋਂ ਮੁੜ ਕੇ ਭੱਜਦੇ ਫਿਰੋਗੇ S1 ਕਿੱਥੇ ਲੱਗਾ ਜੀ।
ਹਾਂ
ਅਗਲਿਆਂ ਨੇ ਤਰੀਕੇ ਨਾਲ ਲਾਇਆ ਵੀ S1 ਇੱਥੇ ਲੱਗੂਗਾ, S2 ਇੱਥੇ ਲੱਗੂਗਾ। ਆਪਣੀ ਗੱਡੀ ਦਾ ਨੰਬਰ ਵੀ 12421 ਆ। ਤੇ ਸਾਰੀ ਸੰਗਤ ਆ ਜੀ ਜਿਹੜੀ ਆਪਣੋ ਆਪਣੀ ਜਗ੍ਹਾ ਤੇ ਜਾਈ ਜਾਂਦੀ ਆ, ਕਿਉਂਕਿ ਆਪਣੀ ਟ੍ਰੇਨ ਆਉਣ ਵਾਲੀ ਆ। ਤੇ ਫਿਰ ਬਹਿੰਦੇ ਆ ਜੀ ਟ੍ਰੇਨ ਦੇ ਵਿੱਚ ਤੇ ਕਰਦੇ ਆ ਜੀ ਸਫ਼ਰ ਸ਼ੁਰੂ ਬੈਕ ਟੂ ਹੋਮ। ਆਪਾਂ ਪਹੁੰਚ ਚੁੱਕੇ ਆ ਪੂਨੇ ਤੇ ਪਿਛਲੇ ਸਟੇਸ਼ਨ ਤੋਂ ਆਪਾਂ ਚੜ੍ਹੇ ਸੀ, ਥੋੜਾ ਰਸ਼ ਬਹੁਤ ਸੀਗਾ ਤੇ ਤਾਂ ਕਰਕੇ ਫਿਰ ਵੀਡੀਓ ਨਹੀਂ ਬਣੀ। ਤੇ ਆਹ ਆਪਣਾ ਡੱਬਾ ਆ ਜੀ, ਸਵਾਰੀਆਂ ਆਪਣੀਆਂ ਬੈਠੀਆਂ ਆ, ਪਾਣੀ ਭਰਨ ਲਈ ਬਾਹਰ ਉਤਰੇ ਸੀਗੇ। ਹੈਂ ਆ ਜਾਂਦੇ ਆ। ਤੇ ਟ੍ਰੇਨ ਦਾ ਹੁਣ ਇੰਜਨ ਚੇਂਜ ਹੋ ਰਿਹਾ ਤੇ ਇੱਥੋਂ ਤੱਕ ਪਹੁੰਚਦੇ ਪਹੁੰਚਦੇ ਜਿਹੜੀ ਆਪਣੀ ਟ੍ਰੇਨ ਆ ਉਹ ਲਗਭਗ 1.5 ਘੰਟਾ ਲੇਟ ਹੋ ਚੁੱਕੀ ਆ, ਯਾਨੀ ਕਿ ਹਲੇ ਇੱਕ ਸਟੇਸ਼ਨ ਹੀ ਕਵਰ ਕੀਤਾ ਆ। 12:15 ਹੋ ਗਏ ਆ। ਤੇ ਦੇਖਦੇ ਆ ਕਿੰਨੇ ਕੁ ਟਾਈਮ 'ਚ ਜਿਹੜਾ ਇਹ ਸਫ਼ਰ ਹੈ ਉਹ ਪੂਰਾ ਹੁੰਦਾ ਆ। ਜਿੱਦਣ ਅਸੀਂ ਉੱਦਣ ਆਏ ਸੀਗੇ ਤਾਂ ਉੱਦਣ ਜਿਹੜੀ ਟ੍ਰੇਨ ਸੀਗੀ ਉਹ ਲਗਭਗ 5 ਘੰਟੇ ਲੇਟ ਸੀ। ਬਾਈ 2 ਘੰਟੇ ਟ੍ਰੇਨ ਲੇਟ ਵੀ ਹੋ ਗਈ ਆ।
ਹੈਂ?
2 ਘੰਟੇ।
2 ਘੰਟੇ?
ਹੋਰ ਕੀ ਤੇ ਹੈ 2 ਘੰਟੇ ਲੇਟ ਹੋ ਗਈ ਆ ਉੱਥੋਂ ਤੁਰਨ ਤੋਂ ਬਾਅਦ।
ਹੁਣ 2 ਘੰਟੇ ਤੁਰਨੀ ਨਹੀਂ? ਜਾਖਲ ਪਹੁੰਚਾਂਗੇ ਅੱਧੀ ਰਾਤ।
ਜਾਖਲ ਆਪਾਂ ਮੈਨੂੰ ਲੱਗਦਾ ਅੱਧੀ ਰਾਤ ਨੂੰ ਪਹੁੰਚਾਂਗੇ। ਤੇ ਹਾਂਜੀ, ਵਾਹਿਗੁਰੂ ਜੀ ਭਲਾ ਕਰੇ।
ਵਾਹਿਗੁਰੂ ਜੀ ਭਲਾ ਕਰੇ। ਕਨੈਕਟ ਹੋ ਜਾਂਦਾ ਵਾਈਫਾਈ ਆਪੇ ਕਨੈਕਟ ਹੋ ਜਾਂਦਾ।
ਬਾਬੇ ਨੇ ਪੈਸੇ ਦੇ ਬਈ। ਹੈ
ਬਾਬਾ, ਸਾਡੇ ਕੋਲ ਤਾਂ ਚਾਹ ਜੋਗੇ ਨਹੀਂ ਬੱਗੇ ਟੀਟੀ ਲੈ ਗਿਆ।
ਆ ਟੀਟੀ ਲੈ ਗਿਆ ਯਾਰ ਅੱਗੇ, ਸਾਡੇ ਕੋਲ ਖੁੱਲੇ ਪੈਸੇ ਨਹੀਂ ਗਏ 5-10 ਰੁਪਏ
ਉਹੀ ਤਾਂ ਤੇ।
ਮੇਰੀ ਕਿੱਟ ਚ ਹੋਣੇ ਆ। ਖੁਸ਼ ਹੈ? ਚੱਕ ਲੈ ਵੀ।
ਆਹ ਦੇਖ ਲਓ ਜੀ ਬਲੌਗਰ ਸਾਹਿਬ ਕਿਹੜੇ ਕੰਮ ਕੰਮੀ ਹੋ ਗਏ। ਤਾਸ਼ ਖੇਡਣ ਲੱਗ ਪਏ।
ਉਹ ਵੱਡਾ ਕਿਹਦਾ ਸੀ? ਆ ਬਾਈ ਮੇਰੇ ਪੱਤੇ ਤੇ ਦਿਖਾ ਮਾੜੇ ਜੇ। ਹੈ
ਬਾ ਹੁਣ ਏਦਾਂ ਹੀ ਵੀਡੀਓ ਦਿਖਾ ਦੇਣੀ ਮੈਂ ਸਾਰਿਆਂ ਨੂੰ।
ਹੋਰ
ਆਹ ਦੇਖ ਲਓ ਜੀ
ਉਹ ਮੈਂ ਕਿਹਾ ਤਾਸ਼ ਖੇਡ ਲਈਏ,
ਵੀਰੇ, ਕਿਸੇ ਦਾ ਫੋਨ ਆ ਗਿਆ ਜ਼ਰੂਰੀ।
ਜ਼ਰੂਰੀ ਫੋਨ। ਪਹੁੰਚ ਚੁੱਕੇ ਆ ਵਾਪਸ ਆਪਣੇ ਵਤਨਾਂ ਦੇ ਵਿੱਚ ਤੇ ਉਹੀ ਬੰਦਾ ਸਾਨੂੰ ਰਿਸੀਵ ਕਰਨ ਆਇਆ ਜਿਹੜਾ ਸਾਨੂੰ ਚੜਾਉਣ ਆਇਆ ਸੀਗਾ।
ਤੇ ਹੁਣ ਰਹੀ ਗੱਲ ਐਕਸਪੈਂਸ ਦੀ, ਤੁਹਾਨੂੰ ਕਿਹਾ ਸੀ ਨਾ ਵੀ ਅਸੀਂ ਤੁਹਾਨੂੰ ਸਾਰਾ ਐਕਸਪੈਂਸ ਦੱਸਣਾ ਹੈ ਵੀ ਕਿੰਨਾ ਕੁ ਖਰਚਾ ਹੋਇਆ ਸੀਗਾ। ਬਸ ਘਰੇ ਪਹੁੰਚ ਜਾਈਏ, ਫਿਰ ਕਾਪੀ ਪੈਨ ਚੱਕਾਂਗੇ, ਪੂਰਾ ਹਿਸਾਬ ਕਰਾਂਗੇ ਵੀ ਜਿੰਨਾ ਸਾਡਾ ਖਰਚਾ ਹੋਇਆ ਆ ਸਾਰਾ, ਜਿੱਦਣ ਅਸੀਂ ਤੁਰੇ ਸੀ ਉਦਣ ਤੋਂ ਲੈ ਕੇ ਅੱਜ ਦੇ ਦਿਨ ਤੱਕ ਜੋ ਵੀ ਅਸੀਂ ਖਰਚਾ ਕੀਤਾ ਹੈ ਸਾਰਾ ਤੁਹਾਨੂੰ ਦੱਸਾਂਗੇ। ਤੇ ਨਾਲ ਹੀ ਤੁਹਾਨੂੰ ਵੀ ਕਨਫਰਮ ਹੋ ਜਾਊਗਾ ਕਿ ਕਿੰਨੇ ਕੁ ਪੈਸੇ ਕੋਲ ਕੋਲ ਹੋਣੇ ਚਾਹੀਦੇ ਆ ਤੇ ਕਿੰਨੇ ਕੁ ਪੈਸਿਆਂ ਨਾਲ ਜਿਹੜੀ ਆਪਾਂ Hazur sahib ਦੀ ਯਾਤਰਾ ਆ ਉਹ ਕਰ ਸਕਦੇ ਆ। ਬਾਕੀ ਰੂਮ ਵੀ ਤੁਹਾਨੂੰ ਦੱਸਣਾ ਕਿ ਰੂਮ ਕਿੱਦਾਂ ਮਿਲਦੇ ਆ, ਹਨਾ। ਵੈਸੇ ਤਾਂ ਮੈਂ ਪਿੱਛੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੀ ਸੀਗਾ, ਪਹਿਲੀ ਵੀਡੀਓ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਦੱਸਿਆ ਹੀ ਹੋਇਆ ਕਿ ਰੂਮ ਕਿੱਦਾਂ ਮਿਲਦੇ ਆ। ਬਾਕੀ ਦੁਬਾਰਾ ਵੀ ਅਸੀਂ ਦੱਸਾਂਗੇ ਕਿ ਰੂਮ ਕਿਸ ਤਰੀਕੇ ਨਾਲ ਮਿਲਦੇ ਆ, ਕਿਸ ਤਰੀਕੇ ਨਾਲ ਆਪਾਂ ਉੱਥੇ ਪਹੁੰਚਣਾ ਆ।
ਹਾਂਜੀ, ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਘਰ। ਤੇ ਜਿਸ ਤਰ੍ਹਾਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਘਰੇ ਜਾ ਕੇ ਜਿਹੜਾ ਆ ਸਾਰਾ ਐਕਸਪੈਂਸ ਹੈ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਕਿ ਕਿੰਨਾ ਕੁ ਜਿਹੜਾ ਖਰਚਾ ਹੈ ਉਹ ਸਾਡਾ Hazur sahib ਦੀ ਯਾਤਰਾ 'ਤੇ ਆਇਆ ਪਰ ਪਰਸਨ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਯਾਤਰਾ ਦੀ ਗੱਲ ਕਰਦੇ ਹਾਂ ਕਿ ਜਿਹੜੀ ਯਾਤਰਾ ਸੀਗੀ ਉਹ ਬਹੁਤ ਹੀ ਵਧੀਆ ਰਹੀ ਤੇ ਬਹੁਤ ਹੀ ਆਨੰਦ ਵਾਲੀ ਸੀਗੀ, ਕਿਉਂਕਿ ਉੱਥੇ ਜਾ ਕੇ ਵਾਪਸ ਆਉਣ ਦਾ ਸਾਡਾ ਜੀਅ ਹੀ ਨਹੀਂ ਕਰ ਰਿਹਾ ਸੀਗਾ, ਕਿਉਂਕਿ ਇੰਨੇ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਏ, ਜਿਹੜੇ ਕਰਨਾਟਕਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿਹੜਾ, ਬਾਕੀ ਭਗਤ ਨਾਮਦੇਵ ਜੀ ਦਾ ਮੰਦਿਰ ਹੋ ਗਿਆ, ਭਗਤ ਨਾਮਦੇਵ ਜੀ ਦਾ ਘਰ ਹੋ ਗਿਆ, ਜਾਂ ਫਿਰ ਲੋਕਲ ਗੁਰਦੁਆਰਾ ਸਾਹਿਬ ਹੋ ਗਏ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਗੁਰਦੁਆਰਾ ਬਾਬਾ ਬੰਦਾ ਘਾਟ ਸਾਹਿਬ, ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ, ਗੁਰਦੁਆਰਾ ਨਾਨਕਸਰ ਸਾਹਿਬ, ਹੋਰ ਵੀ ਜਿਹੜੇ ਵਿੱਚ ਗੁਰਦੁਆਰਾ ਸਾਹਿਬ ਸੀਗੇ, ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕੀਤੇ ਨੇ। ਤੁਸੀਂ ਸਾਡੇ ਪਿਛਲੇ ਵਲੌਗ ਦੇ ਵਿੱਚ ਜਾ ਕੇ ਸਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਦੇਖ ਸਕਦੇ ਹੋ। ਤੇ ਹੁਣ ਆਪਾਂ ਐਕਸਪੈਂਸ ਦੀ ਗੱਲ ਕਰਦੇ ਹਾਂ ਕਿ ਕਿੰਨਾ ਕੁ ਜਿਹੜਾ ਖਰਚਾ ਹੈ ਉਹ ਪਰ ਪਰਸਨ ਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਟ੍ਰੇਨ 'ਤੇ ਜਾ ਰਹੇ ਹਾਂ, ਮੈਂ ਪ੍ਰੈਫਰ ਇਹੀ ਕਰੂੰਗਾ ਕਿ ਤੁਸੀਂ ਟ੍ਰੇਨ 'ਤੇ ਹੀ ਜਾਓ, ਆਪਣਾ ਵਹੀਕਲ ਨਾ ਲੈ ਕੇ ਜਾਓ, ਕਿਉਂਕਿ ਆਪਣੇ ਵਹੀਕਲ ਦਾ ਇੱਕ ਤਾਂ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਹੈ, ਦੂਜਾ ਕੋਈ ਸੇਫਟੀ ਨਹੀਂ ਹੈਗੀ। ਇਸ ਕਰਕੇ ਆਪਾਂ ਟ੍ਰੇਨ 'ਤੇ ਜਾਣਾ ਬੈਟਰ ਸਮਝਦੇ ਹਾਂ, ਕਿਉਂਕਿ ਉੱਥੇ ਜਾ ਕੇ ਵੀ ਅੱਗੇ ਜਿਹੜੀਆਂ ਬੱਸਿਸ ਵਗੈਰਾ ਮਿਲ ਜਾਂਦੀਆਂ ਨੇ ਆਪਾਂ ਨੂੰ, ਜਿੱਦਾਂ ਕਿ ਆਪਾਂ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ ਜਾਂ ਫਿਰ ਆਪਾਂ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਣਾ, ਜਿਸ ਤਰ੍ਹਾਂ ਕਿ ਲੋਕਲ ਗੁਰਦੁਆਰਾ ਸਾਹਿਬ ਤੋਂ ਬਾਹਰ, ਜਿਸ ਤਰ੍ਹਾਂ ਕਿ ਅਸੀਂ ਕਰਨਾਟਕਾ ਦੇ ਵਿੱਚ ਗਏ ਸੀ ਜਾਂ ਭਗਤ ਨਾਮਦੇਵ ਜੀ ਦਾ ਮੰਦਿਰ ਹੈ ਜਿਹੜਾ ਉਹਦੇ ਦਰਸ਼ਨ ਕਰਨ ਗਏ ਸੀ, ਅਤੇ ਉਹਨਾਂ ਵਾਸਤੇ ਬੱਸਿਸ ਵਗੈਰਾ ਉੱਥੇ ਅਵੇਲੇਬਲ ਰਹਿੰਦੀਆਂ ਨੇ। ਉਹਨਾਂ ਦਾ ਵੀ ਮੈਂ ਤੁਹਾਨੂੰ ਖਰਚਾ ਦੱਸਦਾ ਕਿ ਕਿੰਨਾ ਕੁ ਜਿਹੜਾ ਖਰਚਾ ਹੈ ਉਹ ਆ ਜਾਂਦਾ ਹੈ। ਸਭ ਤੋਂ ਪਹਿਲਾਂ ਜੇ ਆਪਾਂ ਟ੍ਰੇਨ 'ਤੇ ਜਾ ਰਹੇ ਹਾਂ ਤਾਂ ਟ੍ਰੇਨ ਦਾ ਜੇ ਆਪਾਂ ਸਲੀਪਰ ਦੀ ਟਿਕਟ ਕਰਾਉਂਦੇ ਹਾਂ ਤਾਂ 990, 690 ਰੁਪਏ ਦੀ ਜਿਹੜੀ ਟਿਕਟ ਹੈ ਉਹ ਹੁੰਦੀ ਹੈ। ਜਿਸ ਤਰ੍ਹਾਂ ਕਿ ਮੈਂ ਜਾਖਲ ਤੋਂ ਚੜ੍ਹਿਆ ਸੀਗਾ ਤਾਂ ਜਾਖਲ ਤੋਂ ਜਿਹੜੀ 690 ਰੁਪਏ ਦੀ ਟਿਕਟ ਹੈ। ਬਾਕੀ ਅਲੱਗ-ਅਲੱਗ ਏਰੀਏ ਤੋਂ, ਜਿਸ ਤਰ੍ਹਾਂ ਕਿ ਆਪਾਂ ਅੰਮ੍ਰਿਤਸਰ ਤੋਂ ਚੜ੍ਹ ਰਹੇ ਹਾਂ ਤਾਂ ਉੱਥੋਂ ਦਾ ਥੋੜ੍ਹਾ ਖਰਚਾ ਹੈ ਉਹ ਅਪਰੋਕਸੀਮੇਟਲੀ ਥੋੜ੍ਹਾ ਜਿਹਾ ਵੱਧ ਹੋਊਗਾ, 1000 ਰੁਪਏ ਦੀ ਟਿਕਟ ਲਾ ਲਓ ਤੁਸੀਂ, ਕਿਉਂਕਿ ਇੱਥੋਂ ਅੰਮ੍ਰਿਤਸਰ ਦਾ ਵੀ ਡਿਸਟੈਂਸ ਹੈਗਾ ਲਗਭਗ 300 ਕਿਲੋਮੀਟਰ ਦਾ, ਤਾਂ ਇਸ ਕਰਕੇ ਉੱਥੋਂ ਤੁਸੀਂ 1000 ਰੁਪਏ ਦੀ ਟਿਕਟ ਲਗਾ ਲਓ, ਤਾਂ 1000 ਰੁਪਏ ਆਪਣੇ ਇਸ ਜਿਹੜੀ ਟਿਕਟ ਦੇ ਹੋ ਗਏ। ਤਾਂ ਜੇ ਆਪਾਂ AC ਵਾਲੀ ਟਿਕਟ ਲੈਂਦੇ ਹਾਂ, ਇਹ ਨੋਨ AC ਸੀ, ਜੇ ਆਪਾਂ AC ਵਾਲੀ ਟਿਕਟ ਕਰਾਵਾਂਗੇ ਤਾਂ AC ਵਾਲੀ ਟਿਕਟ ਦਾ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਹੈ। ਇੱਕ ਇਹ ਟਿਕਟ ਜਿਹੜੀ ਥਰਡ AC ਹੈ ਉਹ ਹੈਗੀ ਹੈ 1800 ਰੁਪਏ ਦੀ, ਅਤੇ ਜਿਹੜੀ ਸੈਕਿੰਡ AC ਹੈ ਉਹ ਹੈਗੀ ਹੈ 2600 ਰੁਪਏ ਦੀ, ਜਿਹੜਾ ਜਾਖਲ ਤੋਂ ਮੈਂ ਇਹ ਡਿਸਟੈਂਸ ਦੀ ਗੱਲ ਕਰ ਰਿਹਾ। ਤਾਂ ਜੇ ਆਪਾਂ ਅੰਮ੍ਰਿਤਸਰ ਤੋਂ ਕਰਵਾ ਰਹੇ ਹਾਂ ਤਾਂ ਉਹ ਥੋੜ੍ਹੀ ਜਿਹੀ ਜ਼ਿਆਦਾ ਹੋਏਗੀ, ਉਹੀ 300-400 ਰੁਪਏ ਤੁਸੀਂ ਵੱਧ ਲਗਾ ਲਓ, ਯਾਨੀ ਕਿ 3000 ਰੁਪਏ ਦੀ ਦੂਸਰੀ ਲਗਾ ਲਓ, ਜਿਹੜੀ ਸੈਕਿੰਡ AC ਆ, ਅਤੇ 1800 ਦੀ ਜਿਹੜੀ ਮੈਂ ਤੁਹਾਨੂੰ ਥਰਡ AC ਦੱਸੀ, ਉਹ ਵੀ ਲਗਾ ਲਓ ਕਿ 2300-2400 ਰੁਪਏ ਦੀ ਜਾਂ 2500 ਰੁਪਏ ਦੀ ਉਹ ਹੋਏਗੀ। ਤਾਂ ਇਹ AC ਵਾਲੀਆਂ ਟਿਕਟਸ ਹੋ ਗਈਆਂ ਜਿਹੜੀਆਂ ਕਿ ਆਪਾਂ Hazur sahib ਦੀ ਯਾਤਰਾ ਵੇਲੇ ਆਪਾਂ ਨੂੰ ਲੈਣੀਆਂ ਪੈਣਗੀਆਂ ਜਾਂ Hazur sahib ਦੀ ਯਾਤਰਾ ਵੇਲੇ ਆਪਾਂ ਕਰਵਾਵਾਂਗੇ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਹਾਂ ਤਾਂ ਉੱਥੇ ਰੂਮ ਦੀ ਸਹੂਲਤ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ। ਰੂਮ ਵਗੈਰਾ ਉੱਥੇ ਮਿਲ ਜਾਂਦੇ ਨੇ। ਜਿਸ ਤਰ੍ਹਾਂ ਕਿ ਹੋਲੇ ਮਹੱਲੇ 'ਤੇ ਅਸੀਂ ਗਏ ਸੀ, ਹੋਲੇ ਮਹੱਲੇ 'ਤੇ ਵੀ ਸਾਨੂੰ ਜਿਹੜਾ ਆ ਰੂਮ ਮਿਲ ਗਿਆ ਸੀ, ਕਿਉਂਕਿ ਅਸੀਂ ਹੋਲੇ ਮਹੱਲੇ ਤੋਂ ਥੋੜ੍ਹੇ ਦਿਨ ਪਹਿਲਾਂ ਪਹੁੰਚੇ ਸੀ। ਬਟ ਜੇ ਆਪਾਂ ਹੋਲੇ ਮਹੱਲੇ 'ਤੇ ਜਾ ਰਹੇ ਹਾਂ ਤਾਂ ਰੂਮ ਉੱਥੇ ਮਿਲਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ। ਬਟ ਜੇ ਆਪਾਂ ਉੱਦਾਂ ਬਿਨਾਂ ਕਿਸੇ ਪ੍ਰੋਗਰਾਮ ਤੋਂ ਜਾ ਰਹੇ ਹਾਂ ਤਾਂ ਉੱਥੇ ਰੂਮ ਜਿਹੜੇ ਨੇ ਉਹ ਅਵੇਲੇਬਲ ਰਹਿੰਦੇ ਨੇ, ਮਿਲ ਜਾਂਦੇ ਨੇ। ਲਗਭਗ 400 ਰੁਪਏ ਇੱਕ ਦਿਨ ਦਾ ਰੈਂਟ ਹੈ, ਉਹਦੇ ਵਿੱਚ ਆਪਾਂ 8 ਤੋਂ 9 ਜਾਣੇ ਜਿਹੜੇ ਨੇ ਉਹ ਸੈਟਲ ਹੋ ਸਕਦੇ ਆ ਇੱਕ ਰੂਮ ਦੇ ਵਿੱਚ, ਜਾਂ ਆਪਾਂ 10 ਜਾਣੇ ਵੀ ਇੱਕ ਰੂਮ ਦੇ ਵਿੱਚ ਸੈਟਲ ਹੋ ਸਕਦੇ ਹਾਂ। ਅਤੇ 400 ਰੁਪਏ ਜਿਹੜਾ ਕਿਰਾਇਆ ਹੈਗਾ ਉਹ ਰੂਮ ਦਾ ਹੈਗਾ। ਬਾਕੀ ਬਿਨਾਂ ਕਿਰਾਏ ਤੋਂ ਵੀ ਰੂਮ ਮਿਲ ਜਾਂਦੇ ਨੇ, ਉਹ ਜਿਸ ਤਰ੍ਹਾਂ ਕਿ ਆਪਾਂ ਉਹਨਾਂ ਦੀ ਗੋਲਕ ਵਗੈਰਾ ਲੱਗੀ ਹੁੰਦੀ ਹੈ, ਉਹਦੇ ਵਿੱਚ ਆਪਾਂ ਨੂੰ ਸੇਵਾ ਪਾ ਕੇ ਆਉਣੀ ਚਾਹੀਦੀ ਹੈ। ਜਿਹੜੇ ਵੀ ਰੂਮ ਆਪਾਂ ਨੂੰ ਬਿਨਾਂ ਰੈਂਟ ਤੋਂ ਮਿਲਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚੋਂ ਜਿਸ ਤਰ੍ਹਾਂ ਵੀ ਕਾਰ ਸੇਵਾ ਜਾਂਦੀ ਹੈ ਤਾਂ ਉਹ ਆਪਣੇ ਆਪਣੇ ਕੰਟੈਕਟ ਹੁੰਦੇ ਨੇ, ਤਾਂ ਆਪਾਂ ਉਹਨਾਂ ਨਾਲ ਕੰਟੈਕਟ ਕਰਕੇ ਜਿਹੜਾ ਆ ਉਹ ਰੂਮ ਵਗੈਰਾ ਲੈ ਸਕਦੇ ਹਾਂ। ਉਹ ਫਰੀ ਰੂਮ ਮਿਲਦੇ ਨੇ, ਬਟ ਜਿਸ ਤਰ੍ਹਾਂ ਕਿ ਸੇਵਾ ਜ਼ਰੂਰ ਪਾ ਕੇ ਆਉਣੀ ਚਾਹੀਦੀ ਹੈ। ਅਤੇ ਅਸੀਂ ਵੀ ਰੂਮ ਲਿਆ ਸੀਗਾ ਅਤੇ 400 ਰੁਪਏ ਜਿਹੜਾ ਰੂਮ ਦਾ ਰੈਂਟ ਹੈ ਉਹ ਹੈਗਾ ਹੈ, ਅਤੇ 400 ਰੁਪਏ ਤੁਸੀਂ ਜੇ 10 ਜਾਣੇ ਹੋ ਤਾਂ ਉਹਨਾਂ ਦੇ ਵਿੱਚ ਡਿਵਾਈਡ ਹੋ ਜਾਊਗਾ। ਤਾਂ ਇਹ ਪਰ ਡੇ ਦਾ ਆ 400 ਰੁਪਏ, 400 ਰੁਪਏ ਪਰ ਡੇ ਦੇ ਹਿਸਾਬ ਨਾਲ ਉੱਥੇ ਰੂਮ ਮਿਲਦਾ ਹੈ। ਅਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਆਪਾਂ ਲੋਕਲ ਗੁਰਦੁਆਰਾ ਸਾਹਿਬ ਘੁੰਮਣ ਜਾਂਦੇ ਹਾਂ ਉਹਨਾਂ ਦਾ ਜਿਹੜਾ ਖਰਚਾ ਉਹ ਕਿੰਨਾ ਕੁ ਆ ਜਾਂਦਾ। ਜਿਹੜੇ ਲੋਕਲ ਗੁਰਦੁਆਰਾ ਸਾਹਿਬ ਨੇ, ਅਸੀਂ AC ਜਿਹੜੀ ਕਾਰ ਕੀਤੀ ਸੀਗੀ ਅਤੇ ਉਹਦਾ ਲਗਭਗ 200 ਰੁਪਏ ਪਰ ਪਰਸਨ ਕਿਰਾਇਆ ਆਇਆ ਸੀਗਾ, ਅਤੇ ਅਸੀਂ 8 ਜਾਣੇ ਸੀਗੇ ਅਤੇ ਉਹਦੇ ਹਿਸਾਬ ਨਾਲ ਜਿਹੜਾ ਅਸੀਂ ਡਿਵਾਈਡ ਕਰਕੇ ਉਹਨਾਂ ਨੂੰ ਪੇ ਕੀਤਾ ਸੀਗਾ ਅਤੇ 200 ਰੁਪਏ ਪਰ ਪਰਸਨ ਹੋ ਗਿਆ। ਜਿਸ ਤਰ੍ਹਾਂ ਕਿ ਟਿਕਟ ਦਾ ਤੁਹਾਨੂੰ ਮੈਂ ਦੱਸ ਚੁੱਕਿਆ, ਰੂਮ ਦਾ ਮੈਂ ਤੁਹਾਨੂੰ ਦੱਸ ਚੁੱਕਿਆ, ਅਤੇ 200 ਰੁਪਏ ਪਰ ਪਰਸਨ ਜਿਹੜਾ ਆ ਉਹ ਜਿਹੜੇ ਆਪਾਂ ਲੋਕਲ ਗੁਰਦੁਆਰਾ ਸਾਹਿਬ ਘੁੰਮਣੇ ਨੇ। ਅਤੇ ਉਸ ਤੋਂ ਬਾਅਦ ਅਤੇ ਜਿਸ ਤਰ੍ਹਾਂ ਕਿ ਭਗਤ ਨਾਮਦੇਵ ਜੀ ਦਾ ਜਿਹੜਾ ਮੰਦਰ ਸੀਗਾ, ਉਹਦਾ ਜਿਹੜਾ ਡਿਸਟੈਂਸ ਸੀਗਾ ਉਹ ਲਗਭਗ 120 ਕੁ ਕਿਲੋਮੀਟਰ ਦਾ ਸੀਗਾ, ਅਤੇ ਉਹਦਾ ਜਿਹੜਾ ਖਰਚਾ ਆਇਆ ਸੀਗਾ ਉਹ ਵੀ ਅਸੀਂ AC ਵਾਲੀ ਹੀ ਕਾਰ ਕੀਤੀ ਸੀ, ਕਿਉਂਕਿ ਉੱਧਰ ਗਰਮੀ ਬਹੁਤ ਹੁੰਦੀ ਆ, ਇਸ ਕਰਕੇ ਗਰਮੀ ਦੇ ਵਿੱਚ AC ਵਾਲੀ ਕਾਰ ਹੀ ਕਰਨੀ ਜਿਹੜੀ ਆ ਉਹ ਬੈਟਰ ਆ। ਅਤੇ ਉਹਦਾ ਜਿਹੜਾ ਸਾਡਾ ਖਰਚਾ ਲੱਗਾ ਸੀਗਾ ਪਰ ਪਰਸਨ ਉਹ 400 ਰੁਪਏ, 400 ਰੁਪਏ ਪਰ ਪਰਸਨ ਲੱਗਾ ਸੀਗਾ। ਅਤੇ ਜਦੋਂ ਨੈਕਸਟ ਡੇ ਯਾਨੀ ਕਿ ਅਗਲੇ ਦਿਨ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਜਿਹੜਾ ਕਿ ਕਰਨਾਟਕਾ ਦੇ ਵਿੱਚ ਬਣਿਆ ਹੋਇਆ, ਉਸ ਗੁਰਦੁਆਰਾ ਸਾਹਿਬ ਦੇ ਜਦੋਂ ਅਸੀਂ ਦਰਸ਼ਨਾਂ ਵਾਸਤੇ ਗਏ ਸੀ ਤਾਂ ਟਰੈਵਲਰ ਬੁੱਕ ਕਰਕੇ ਗਏ ਸੀ, ਤਾਂ ਟਰੈਵਲਰ ਦੇ ਵਿੱਚ ਪਰ ਪਰਸਨ ਜਿਹੜਾ ਕਿਰਾਇਆ ਆਇਆ ਸੀਗਾ ਉਹ 500 ਰੁਪਏ ਆਇਆ ਸੀਗਾ, ਅਤੇ ਉਹ ਵੀ AC ਸੀਗੀ। ਜੇ ਆਪਾਂ ਨੋਨ AC ਕਰਕੇ ਜਾਂਦੇ ਹਾਂ ਤਾਂ ਨੋਨ AC ਦਾ 400 ਰੁਪਏ, ਜੇ ਆਪਾਂ AC ਵਾਲੀ ਕਰਕੇ ਜਾ ਰਹੇ ਹਾਂ ਤਾਂ ਉਹਦਾ ਜਿਹੜਾ 500 ਰੁਪਏ ਕਿਰਾਇਆ ਜਾਂਦਾ। ਅਤੇ ਬੈਟਰ ਤਾਂ ਇਹੀ ਹੈ ਕਿ ਆਪਾਂ AC ਵਾਲੀ ਹੀ ਕਰਕੇ ਜਾਈਏ, ਕਿਉਂਕਿ ਮੈਂ ਜਿਸ ਤਰ੍ਹਾਂ ਕਿ ਦੱਸਿਆ ਕਿ ਗਰਮੀ ਬਹੁਤ ਹੁੰਦੀ ਹੈ ਉੱਧਰਲੇ ਇਲਾਕੇ 'ਚ, ਕਿਉਂਕਿ ਉਹ ਸਾਰਾ ਪਹਾੜੀ ਇਲਾਕਾ ਹੈ ਅਤੇ ਉੱਧਰ ਗਰਮੀ ਜਿਹੜੀ ਹੈ ਉਹ ਆਪਣੇ ਨਾਲੋਂ ਕਿਤੇ ਜ਼ਿਆਦਾ ਪੈਂਦੀ ਹੈ। ਅਤੇ ਜੇ ਆਪਾਂ ਉੱਧਰ Hazur sahib ਦੀ ਯਾਤਰਾ 'ਤੇ ਜਾਣਾ ਆ, ਜਾਂ ਤਾਂ ਆਪਾਂ ਜਨਵਰੀ, ਫਰਵਰੀ ਜਾਂ ਮਾਰਚ ਤੱਕ ਜਾ ਸਕਦੇ ਹਾਂ, ਕਿਉਂਕਿ ਮਾਰਚ ਤੋਂ ਬਾਅਦ ਜੇ ਆਪਾਂ ਜਾ ਰਹੇ ਹਾਂ ਤਾਂ ਉੱਧਰਲੇ ਇਲਾਕੇ 'ਚ ਗਰਮੀ ਆਪਣੇ ਨਾਲੋਂ ਵੀ ਕਿਤੇ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਜਿਹੜੀ ਗਰਮੀ ਆਪਣੇ ਜੂਨ ਦੇ ਵਿੱਚ ਪੈ ਰਹੀ ਆ ਉਹ ਗਰਮੀ ਉੱਥੇ ਫਰਵਰੀ ਮਾਰਚ ਦੇ ਵਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਇੰਨੀ ਜ਼ਿਆਦਾ ਗਰਮੀ ਜਿਹੜੀ ਹੈ ਉੱਧਰਲੇ ਇਲਾਕੇ 'ਚ ਵੱਧ ਜਾਂਦੀ ਹੈ ਅਤੇ ਫਿਰ ਉੱਧਰ ਬਾਰਿਸ਼ਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਥੋੜ੍ਹੀ ਜਿਹੀ ਜਿਹੜੀ ਬਾਰਿਸ਼ ਹੈ, ਬਾਰਿਸ਼ ਦਾ ਵੀ ਉੱਧਰ ਮੌਸਮ ਬਣ ਜਾਂਦਾ ਹੈ। ਜੂਨ ਦੇ ਵਿੱਚ ਜਾ ਕੇ ਬਾਰਿਸ਼ਾਂ ਵੀ ਹੋਣ ਲੱਗ ਜਾਂਦੀਆਂ ਨੇ, ਅਪ੍ਰੈਲ ਜੂਨ ਦੇ ਵਿੱਚ। ਅਤੇ ਇਹ ਜਿਹੜਾ ਸਾਰਾ ਤੁਹਾਨੂੰ ਮੈਂ ਖਰਚਾ ਦੱਸਿਆ, ਯਾਨੀ ਕਿ ਆਪਣਾ ਟ੍ਰੇਨ ਦੀ ਟਿਕਟ ਹੋ ਗਈ 700 ਰੁਪਏ ਦੀ ਆਪਣੀ ਟਿਕਟ ਲਾ ਲਓ ਸਲੀਪਰ ਦੀ, ਜਾਂ ਫਿਰ ਉਸ ਤੋਂ ਬਾਅਦ ਰੂਮ ਦਾ ਜਿਹੜਾ ਰੈਂਟ ਹੋ ਗਿਆ, ਰੂਮ ਦਾ ਰੈਂਟ ਪਾ ਕੇ ਲੋਕਲ ਗੁਰਦੁਆਰਾ ਸਾਹਿਬ ਹੋ ਗਏ, ਜਾਂ ਭਗਤ ਨਾਮਦੇਵ ਜੀ ਦਾ ਜਿਹੜਾ ਮੰਦਿਰ ਹੋ ਗਿਆ, ਜਾਂ ਫਿਰ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੋ ਗਿਆ, ਇਹਨਾਂ ਸਾਰਿਆਂ ਦਾ ਜਿਹੜਾ ਖਰਚਾ ਪਾ ਕੇ ਪਰ ਪਰਸਨ ਜਿਹੜਾ 2500 ਤੋਂ 3000 ਰੁਪਏ ਦਾ ਜਿਹੜਾ ਖਰਚਾ ਹੈ, ਇਹ ਆਪਣਾ ਘੁੰਮਣ ਫਿਰਨ ਦਾ ਆ ਜਾਂਦਾ ਹੈ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਲਗਾ ਲਓ ਕਿ ਆਪਣਾ ਖਾਣ ਪੀਣ ਦਾ ਜਿਹੜਾ ਖਰਚਾ ਹੋ ਗਿਆ 1000 2000 ਰੁਪਏ ਉਹ ਲਗਾ ਲਓ, ਯਾਨੀ ਕਿ ਕੁੱਲ ਮਿਲਾ ਕੇ ਜ਼ੋਰ ਮਾਰ ਕੇ 5 ਤੋਂ 6000 ਰੁਪਏ ਦੇ ਵਿੱਚ ਆਪਾਂ ਇੱਕ ਜਿਹੜਾ ਬੰਦਾ ਆ ਉਹ ਘੁੰਮ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਰਾਮ ਨਾਲ ਘਰੇ ਵਾਪਸ ਆ ਸਕਦੇ ਹਾਂ। ਸਾਡਾ ਜਿਹੜਾ ਖਰਚਾ ਆਇਆ ਸੀਗਾ, ਟੋਟਲ ਖਰਚਾ, ਅਸੀਂ 8 ਜਾਣੇ ਸੀਗੇ ਅਤੇ ਮੈਂ ਅਤੇ ਜਿਸ ਤਰ੍ਹਾਂ ਕਿ ਮਾਤਾ ਜੀ ਗਏ ਸੀਗੇ, ਅਤੇ ਮੇਰਾ ਅਤੇ ਮਾਤਾ ਜੀ ਦਾ ਜਿਹੜਾ ਖਰਚਾ ਆਇਆ ਸੀਗਾ ਉਹ 12 ਤੋਂ 13,000 ਰੁਪਏ ਖਰਚਾ ਆ ਗਿਆ ਸੀਗਾ, ਕਿਉਂਕਿ ਅਸੀਂ ਸ਼ੋਪਿੰਗ ਵਗੈਰਾ ਵੀ ਕੀਤੀ, ਬਾਕੀ ਹੋਰ ਖਾਣ ਪੀਣ ਦਾ ਖਰਚਾ ਵੀ ਹੋ ਗਿਆ। ਜਿਹੜਾ ਟਰੈਵਲ ਦਾ ਖਰਚਾ ਸੀਗਾ ਉਹ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਕਿ 3000 ਰੁਪਏ ਦਾ ਜਿਹੜਾ ਅਪਰੋਕਸੀਮੇਟਲੀ ਖਰਚਾ ਆ ਉਹ ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਜਾਂ ਆਉਣ ਜਾਣ ਦਾ ਜਿਹੜਾ ਕਿਰਾਇਆ ਆ ਉਹਦੇ ਵਿੱਚ ਆ ਜਾਂਦਾ ਹੈ। ਵਾਪਸੀ ਦੀ ਟਿਕਟ ਜਿਹੜੀ ਹੈ ਉਹ ਅਲੱਗ ਹੋ ਜਾਂਦੀ ਹੈ। ਵਾਪਸੀ ਦੀ ਟਿਕਟ ਦਾ ਤੁਸੀਂ ਖਰਚਾ ਵਿੱਚ ਐਡ ਕਰ ਲਓ, ਤਾਂ ਹੀ ਮੈਂ ਤੁਹਾਨੂੰ 3000 ਰੁਪਏ ਦਾ ਖਰਚਾ ਦੱਸ ਚੁੱਕਿਆ, ਕਿਉਂਕਿ 2200 ਤੋਂ 2300 ਰੁਪਏ ਮੈਂ ਪਹਿਲਾਂ ਤੁਹਾਨੂੰ ਮੈਂਸ਼ਨ ਕਰ ਚੁੱਕਿਆ ਅਤੇ 700-800 ਰੁਪਏ ਦਾ ਖਰਚਾ ਜਿਹੜਾ ਵਾਪਸੀ ਦੀ ਟਿਕਟ ਦਾ ਸੀਗਾ। ਇਹ ਜਿਹੜਾ ਖਰਚਾ ਸੀਗਾ ਇਹ ਤੁਹਾਨੂੰ ਮੈਂ ਸਾਰਾ ਮੈਂਸ਼ਨ ਕਰ ਚੁੱਕਿਆ। ਅਤੇ Hazur sahib ਦੀ ਯਾਤਰਾ ਜਿਹੜੀ ਹੈ ਸਾਡੀ ਬਹੁਤ ਹੀ ਵਧੀਆ ਰਹੀ ਅਤੇ ਬਹੁਤ ਹੀ ਆਨੰਦ ਵਾਲੀ ਸੀਗੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ। ਬਾਕੀ ਅਗਲੇ ਟ੍ਰਿਪ 'ਤੇ ਨਿਕਲਦੇ ਹਾਂ ਜੀ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਜਲਦੀ ਹੀ ਨਿਕਲਦੇ ਹਾਂ ਅਤੇ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰ ਦਾਂਗੇ ਕਿ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।